ਦੇਖ ਸ਼ੰਮੀ, ਜੇ ਸਹੁਰੇ ਪਰਿਵਾਰ 'ਚ ਭੈਣਾਂ ਦੁਖੀਆਂ ਹੋਣ ਨਾ ਤੇ ਭਰਾ ਸਭ ਤੋਂ ਜ਼ਿਆਦਾ ਦੁਖੀ ਹੁੰਦਾ, ਉਹਨਾਂ ਦੇ ਮਾਂ ਪਿਓ ਦੁਖੀ ਹੁੰਦੇ ਆ ਵੀ ਉਹਨਾਂ ਦੀਆਂ ਧੀਆਂ ਸੁਖੀ ਰਹਿਣ, ਤੇ ਜੇ ਧੀਆਂ ਧੀਆਂ ਹੀ ਦੁੱਖ ਵੇਖਣ ਤੇ ਮਾਂ ਪਿਓ ਨੂੰ ਕਿੱਥੇ ਚੈਨ ਮਿਲਦਾ ਵਾ।
ਵੇ ਭਰਾਵਾ, ਇਹਨਾਂ ਨੂੰ ਕੱਖ ਨਹੀਂ ਸਮਝ ਆਣੀ, ਕਿਹਨਾਂ ਨੂੰ ਲੱਗੇ ਜੇ ਸਮਝਾਣ।
ਦੇਖ ਲਓ ਚਾਚੀ ਜੀ।
ਪਰ ਮੰਮੀ, ਤੁਸੀਂ ਤਾਂ ਸਮਝਣ ਦੀ ਕੋਸ਼ਿਸ਼ ਕਰੋ।
ਕੀ ਸਮਝਾਂ ਮੈਂ?
ਆਪੇ ਤੁਸੀਂ ਇੰਨੇ ਕੁ ਸੰਸਕਾਰ ਤਾਂ ਤੁਸੀਂ ਸਾਨੂੰ ਆਪ ਹੀ ਦਿੱਤੇ ਆ ਨਾ।
ਆਹ ਜੀ ਸੰਸਕਾਰ ਥੋੜਾ ਮੈਂ ਦਿੱਤੇ ਨੇ ਵੀ ਉਹ ਘਰ ਕਈ ਕੁਛ ਹੋਈ ਜਾਂਦੇ ਵੇਖ ਕੇ ਬੈਠੀਆਂ ਰਵੋ। ਉਸ ਤੋਂ ਬਾਅਦ ਕਸੂਰ ਕਹਿੰਦੇ ਜਿਹੜਾ ਜ਼ੁਲਮ ਕ- ਕਰਦਾ ਨਾ ਸਹਿਣ ਵਾਲਾ ਉਸ ਤੋਂ ਵੱਡਾ ਗੁਨਾਹਗਾਰ ਹੈ।
ਮੰਮੀ ਆ।
ਤੁਸੀਂ ਉਸ ਤੋਂ ਵੱਡੇ, ਉਹ ਤੇ ਸਰੇਆਮ ਲੈ ਕੇ ਬਹਿ ਗਏ ਨਾ ਜਨਾਨੀ, ਤੁਸੀਂ ਉਸ ਤੋਂ ਵੱਡੇ ਗੁਨਾਹਗਾਰ ਜੇ।
ਪਰ ਮੰਮੀ, ਉਹ ਸਾਡਾ ਘਰ ਆ, ਅਸੀਂ ਕਿੱਦਾਂ ਛੱਡ ਸਕਦੇ ਹਾਂ?
ਜਿਹੜੇ ਤੁਸੀਂ ਉਹਦੀ ਗੱਲਾਂ ਨੂੰ ਵੇਖ ਕੇ ਅਣਦੇਖਾ ਕਰਦੀਆਂ ਪਈਆਂ ਜੇ ਤੇ ਉਹਨੂੰ ਹੋਰ ਸ਼ਹਿ ਦਿੰਦੀਆਂ ਜੇ।
ਪਰ ਮੰਮੀ, ਸੱਸ ਮਾਂ ਦੀ ਵੀ ਤੇ ਕਿੰਨੀ ਗਲਤੀ ਆ ਨਾ, ਜਿਹੜਾ ਘਰ ਅਜੇ ਤੱਕ ਬਿਠਾਇਆ ਵਾ। ਸਿਆਣੀ ਬਿਆਣੀ ਹੈਗੀ ਆ, ਉਹਨੂੰ ਖੁਦ ਸਮਝਾਉਣੀ ਚਾਹੀਦੀ ਆ ਵੀ ਇਹਨੂੰ ਹੁਣ ਮੈਂ ਕੱਢ ਕੇ ਬਾਹਰ ਮਾਰਾਂ। ਉਦੋਂ ਤਾਂ ਬੱਚੇ ਬੱਚੇ ਨੂੰ ਰੋਂਦੀ ਸੀ, ਹੁਣ ਤੇ ਰੱਬ ਨੇ ਇਕੱਠੀਆਂ ਖੁਸ਼ੀਆਂ ਦਿੱਤੀਆਂ, ਇੱਕ ਦੀ ਜਗ੍ਹਾ ਦੋ ਦੋ ਮਿਲਨੇ ਆ।
ਨਹੀਂ, ਉਹ ਕਹਿੰਦੀ ਉਹ ਵੀ ਰਹਿ ਜੇ ਤੇ ਉਹ ਵੀ ਰਹਿ ਜੇ।
ਤੇ ਫਿਰ ਇੱਕ ਪਾਸੇ ਗੱਲ ਕਰਨ ਨਾ, ਆਪਾਂ ਲੈ ਲਈਏ ਫੈਸਲਾ ਜਿਹੜਾ ਲੈਣਾ ਵਾ।
ਤੇ ਫੈਸਲਾ ਤੇ ਇਹਨਾਂ ਨੇ ਲੈਣਾ ਹੈ।
ਸ਼ੰਮੀ, ਮੇਰੀ ਗੱਲ ਸੁਣ, ਜੋ ਆਪਾਂ ਫੈਸਲਾ ਲਿਆ ਨਾ, ਤੁਸੀਂ ਸਾਡੇ ਨਾਲ ਹੋਵੋ। ਆਪਾਂ ਫੈਸ ਆਪਾਂ ਫੈਸਲਾ ਗਲਤ ਨਹੀਂ ਲਿਆ, ਤੁਸੀਂ ਸੋਚ ਲਓ ਕੀ ਕਰਨਾ ਵਾ।
ਬਸ ਇਹੋ ਹੀ ਕਹਿੰਦੇ ਆ।
ਰਣਜੀਤ ਭਾਈ ਦਾ ਫੋਨ ਤੇ ਮੈਸੇਜ ਆਇਆ, ਕਹਿੰਦੇ ਮੈਂ ਮਗਰ ਆਉਣਾ।
ਉਹਨਾਂ ਨੂੰ ਮਨਾ ਕਰ ਦੇ, ਉਹਨਾਂ ਨੂੰ ਕਿ ਇੱਥੇ ਆਉਣ ਦੀ ਲੋੜ ਨਹੀਂ ਹੈਗੀ।
ਕੀ ਕਹਿੰਦਾ ਏ?
ਕੌਣ ਆਉਣ ਲੱਗਾ?
ਉਹ
ਚਾਚੀ ਜੀ, ਰਣਜੀਤ ਦਾ ਫੋਨ ਕਹਿੰਦੀ ਆਉਣ ਡਿਆ ਬਾਰ-ਬਾਰ ਕਿ ਮੈਂ ਮਗਰ ਆਉਣ ਲੱਗਾ ਵਾਂ ਤੇ ਮੈਸੇਜ ਕਰਨ ਡਿਆ ਕਿ ਮੈਂ ਮਗਰ ਆ ਗਿਆ ਤੁਹਾਡੇ।
ਹਾਂ। ਹਾਂ।
ਇੱਥੇ ਨਾ ਵੜੇ ਉਹ।
ਖਬਰਦਾਰ,
ਨਹੀਂ ਮੰਮੀ, ਮੈਂ ਕਰ ਦੇਣੀ ਮੈਸੇਜ ਹੁਣੇ ਉਹਨਾਂ ਨੂੰ।
ਇੱਥੇ ਨਾ ਵੜੇ।
ਦੇਖ ਸ਼ੰਮੀ, ਜੇ ਉਹ ਆ ਗਿਆ ਨਾ, ਬੋਲ ਬੁਲਾਰਾ ਫੇਰ ਹੋ ਜਾਣਾ ਵਾ, ਤੇ ਐਵੇਂ ਮੈਂ ਨਹੀਂ ਚਾਹੁੰਦਾ ਵੀ ਕਿ ਕਿਸੇ ਤਰ੍ਹਾਂ ਦੀ ਬਹਿਸ ਹੋਵੇ ਸਾਡੀ।
ਵੀਰੇ, ਤੁਹਾਨੂੰ ਪਤਾ ਉਹ ਕਹਿੰਦੇ ਸੀ ਕਿ ਮੈਂ ਤੁਹਾਨੂੰ ਨਹੀਂ ਜਾਣ ਦੇਣਾ, ਮੈਂ ਤੁਹਾਡੇ ਨਾਲ ਜਾਣਾ ਵਾ। ਇਸੇ ਕਰਕੇ ਮੈਂ ਮਨਾ ਕਰਤਾ ਕਿ ਤੁਸੀਂ ਉੱਥੇ ਮੇਰੇ ਨਾਲ ਨਹੀਂ ਜਾਣਾ, ਗੱਲ ਵੱਧ ਜਾਣੀ ਆ। ਨਾਲੇ
ਨਹੀਂ, ਹੁਣ ਤੇ ਕਹਿੰਦਾ ਮੈਂ ਤੇਰੇ ਨਾਲ ਜਾਣਾ ਹੈ। ਜਦੋਂ ਅੰਜੂ ਦੇ ਉਹਦੇ ਜਾਂਦਾ ਹੈ, ਉਹਨਾਂ ਦੇ ਰਿਸ਼ਤੇਦਾਰਾਂ ਦੇ ਘਰ, ਉਦੋਂ ਤੇ ਤੈਨੂੰ ਨਾਲ ਕੋਈ ਨਹੀਂ ਲਿਜਾਂਦਾ। ਉੱਥੇ ਵੀ ਤੈਨੂੰ ਨਾਲ ਲੈ ਜਾਇਆ ਕਰੇ ਨਾ। ਜਦੋਂ ਅੰਜੂ ਦੇ ਮਗਰ ਮਗਰ ਭੱਜਦਾ ਹੈ, ਉਦੋਂ ਕਿਉਂ ਨੀ ਤੈਨੂੰ ਨਾਲ ਲੈ ਕੇ ਜਾਂਦਾ?
ਨਹੀਂ, ਤੁਸੀਂ ਰਾਣੇ ਦੀ ਗੱਲ ਕਰਦੇ ਜੇ, ਉਦੋਂ ਕਿਹਦੇ ਪੱਖ 'ਚ ਬੋਲਿਆ? ਅੰਜੂ ਦੇ ਪੱਖ 'ਚ। ਸ਼ੰਮੀ, ਤੇਰੇ ਪੱਖ 'ਚ ਇੱਕ ਵਾਰੀ ਨਹੀਂ ਬੋਲਿਆ ਰਾਣਾ।
ਉਹਨੂੰ ਕੀ ਲੋੜ ਹੈ? ਉਹਦੇ ਦੋਨਾਂ ਹੱਥਾਂ 'ਚ ਲੱਡੂ ਨੇ।
ਚਾਚੀ ਜੀ, ਮੈਂ ਸਿਰਫ ਚੁੱਪ ਆ ਕਿ ਮੇਰਾ ਟਾਈਮ ਲੰਘ ਲੈਣ ਦਿਓ, ਬੜਾ ਖੁਸ਼ੀ ਦਾ ਟਾਈਮ ਆ। ਮੈਂ ਨਹੀਂ ਚਾਹੁੰਦੀ ਕਿ ਇਹਦੇ ਵਿੱਚ ਕੋਈ ਬੜੀ ਤਗੜੀ ਟੈਨਸ਼ਨ ਖੜੀ ਹੋ ਜੇ। ਤੁਹਾਨੂੰ ਕੀ ਲੱਗਦਾ ਆ, ਮੈਨੂੰ ਬੁਰਾ ਨਹੀਂ ਲੱਗਦਾ ਕਿ ਇੱਕ ਜਨਾਨੀ ਮੇਰੇ ਸਿਰ ਤੇ ਚੜ੍ਹ ਕੇ ਨੱਚਣ ਦੀ ਆ, ਸਾਡੇ ਦੋਨਾਂ ਦੇ ਵਿੱਚ ਆਉਣ ਡਈ ਆ?
ਮੈਂ ਮੈਂ ਖੁਦ ਬਹੁਤ ਪਰੇਸ਼ਾਨ ਆ, ਪਰ ਜਦੋਂ ਮੈਂ ਆਪਣੇ ਬੱਚਿਆਂ ਬਾਰੇ ਸੋਚਦੀ ਹਾਂ ਨਾ, ਉਦੋਂ ਮੈਨੂੰ ਐਂ ਲੱਗਦਾ ਆ ਕਿ ਇੱਕ ਅੰਜੂ ਕੀ, ਮੈਂ ਸੌ ਅੰਜੂ ਨਾਲ ਲੜ ਜੂੰਗੀ।
ਸਿਮਰਤ,
ਇਸ ਕਰਕੇ ਮੈਂ ਇਹਨਾਂ ਗੱਲਾਂ ਦੀ ਕੋਈ ਟੈਨਸ਼ਨ ਨਹੀਂ ਲੈਣ ਦੀ, ਮੈਂ ਸਿਰਫ ਇਹਨਾਂ ਦਾ ਖਿਆਲ ਰੱਖਣ ਦੀ ਹਾਂ। ਜੋ ਰੱਬ ਨੇ ਮੈਨੂੰ ਖੁਸ਼ੀਆਂ ਦਿੱਤੀਆਂ ਨੇ ਇੰਨੇ ਸਾਲਾਂ ਬਾਅਦ, ਬਸ ਉਹ ਬਰਕਰਾਰ ਰਹਿਣ, ਬਾਕੀ ਕੋਈ ਗੱਲ ਨਹੀਂ। ਜਿੱਦਾਂ ਤੁਸੀਂ ਕਹੋਗੇ ਨਾ, ਮੈਂ ਉੱਦਾਂ ਕਰਨ ਨੂੰ ਤਿਆਰ ਹਾਂ ਤੁਹਾਡੇ ਨਾਲ। ਮੈਨੂੰ ਵੀ ਦੁੱਖ ਲੱਗਾ ਸੀ ਜਿੱਦਣ ਤੁਹਾਡੀ ਇੰਨੀ ਬੇਇੱਜ਼ਤੀ ਕੀਤੀ ਸੀ ਉਸ ਕੁੜੀ ਨੇ। ਮੈਂ ਬਹੁਤ ਰੋਈ ਸੀ ਚਾਚੀ ਜੀ ਕਿ ਮੇਰੇ ਘਰਦਿਆਂ ਨੂੰ ਕੋਈ ਕਹਿਣ ਵਾਲਾ ਹੋਵੇ ਕੌਣ।
ਚਲੋ ਕੋਈ ਨੀ, ਤੂੰ ਮਨ ਨਾ ਭਰ, ਕੋਈ ਗੱਲ
ਮੈਨੂੰ ਵੀ ਦੁੱਖ ਲੱਗਾ ਸੀ।
ਜਿਹੜਾ ਸਮਾਂ ਨਿਕਲ ਗਿਆ ਨਾ ਨਿਕਲ ਗਿਆ। ਸਿਮਰਤ, ਹੁਣ ਤੂੰ ਮੇਰੀ ਗੱਲ ਸੁਣ।
ਹਾਂਜੀ।
ਅੰਜੂ ਸ਼ੰਮੀ ਦੇ ਲਾਗੇ ਸ਼ਾਗੇ ਵੀ ਨਹੀਂ ਫੜਕਣੀ ਚਾਹੀਦੀ, ਔਰ ਉਹਨੇ ਪੂਰੀ ਕੋਸ਼ਿਸ਼ ਕਰਨੀ ਜੇ ਇਹਨੂੰ ਨੁਕਸਾਨ ਪਹੁੰਚਾਉਣ ਦੀ। ਉਹਦੇ ਹੱਥੋਂ ਕੋਈ ਚੀਜ਼ ਨਹੀਂ ਇਹਨੇ ਖਾਣੀ, ਕੁਛ ਨਹੀਂ ਕਰਨਾ ਬਿਲਕੁਲ। ਇਹਦੇ ਤੋਂ ਤੂੰ ਨ- ਨਿਗਰਾਨੀ ਰੱਖਣੀ ਹੈ ਇਹਦੇ ਤੇ ਪੂਰੀ।
ਹਾਂ ਮੰਮੀ, ਪੁੱਛ ਲਓ ਭਾਵੇਂ ਦੀਦੀ ਨੂੰ, ਮੈਂ ਅੰਜੂ ਦੇ ਹੱਥ ਦੀ ਕੋਈ ਚੀਜ਼ ਨਹੀਂ ਇਹਨਾਂ ਨੂੰ ਖਾਣ ਦਿੰਦੀ।
ਬਸ ਕੋਈ ਬਿਲਕੁਲ ਇਹਦੀ ਢਾਲ ਬਣ ਕੇ ਖਲੋਣਾ ਤੂੰ ਹੁਣ ਇਸ ਟਾਈਮ ਤੇ।
ਚਾਚੀ ਜੀ, ਇਹ ਸ਼ਦੈਨ ਜੀ ਤੇ ਇਹਨਾਂ ਚੱਕਰਾਂ 'ਚ ਸਗੋਂ ਸੁਖਮਨ ਦਾ ਖਿਆਲ ਵੀ ਨਹੀਂ ਰੱਖਦੀ। ਮੈਨੂੰ ਹਮੇਸ਼ਾ ਕਹਿੰਦੀ ਰਹਿੰਦੀ ਆ ਕਿ ਤੂੰ ਸੁਖਮਨ ਦਾ ਵੀ ਖਿਆਲ ਰੱਖਿਆ ਕਰ ਬਾਊ, ਉਹ ਵੀ ਮੇਰੀ ਆਪਣੀ ਧੀ ਆ।
ਕੋਈ ਨਹੀਂ, ਸੁਖਮਨ ਦਾ ਖਿਆਲ ਤੂੰ ਰੱਖ ਲਿਆ ਕਰ, ਤੂੰ ਇਹਦਾ ਖਿਆਲ ਰੱਖਣਾ ਹੀ, ਇਹ ਤੇਰੀ ਜ਼ਿੰਮੇਵਾਰੀ ਆ।
ਹਾਂਜੀ ਮੰਮੀ।
ਤੇ ਹੁਣ ਮੈਂ ਸੁਣਾ ਨਾ ਵੀ ਅੰਜੂ ਨੇ ਰੋਟੀ ਪਕਾਈ ਤੇ ਉਹਨੇ ਖਾਧੀ।
ਨਹੀਂ ਮੰਮੀ, ਇਹਨਾਂ ਲਈ ਕੋਈ ਵੀ ਚੀਜ਼ ਮੈਂ ਸਿਰਫ ਮੈਂ ਹੋ ਬਣਾਉਂਦੀ, ਮੈਂ ਅੰਜੂ ਦੇ ਤੇ ਹੱਥ ਨਹੀਂ ਲੱਗਣ ਦੇਣੀ ਕਿਸੇ ਵੀ ਚੀਜ਼ ਨੂੰ।
ਮੰਮੀ, ਮੇਰੀ ਗੱਲ ਸੁਣੋ, ਜਦੋਂ ਅੰਜੂ ਨੇ ਉਸੇ ਘਰ 'ਚ ਰਹਿਣਾ, ਉਹਨੇ ਰੋਟੀ ਤੇ ਆਪੇ ਬਣਾ ਕੇ ਦੇਣੀ ਸਾਰਿਆਂ ਨੂੰ, ਉਹਨੇ ਉਹ ਵਿਹਲੀ ਥੋੜਾ ਬੈਠੀ ਰਹੂਗੀ। ਤਾਂ ਹੀ ਕਰਕੇ ਤੇ ਮੈਂ ਅੰਜੂ ਨੂੰ ਕੱਢਣਾ ਚਾਹੁੰਦਾ ਸੀ ਘਰ ਦੇ ਵਿੱਚੋਂ, ਬੱਚਿਆਂ ਦੇ ਆਉਣ ਤੋਂ ਪਹਿਲੋਂ ਪਹਿਲੋਂ ਉਹਨੂੰ ਬਾ- ਬਾਹਰ ਕੱਢਦਾ। ਤਾਂ ਹੀ ਮੈਂ ਸ਼ੰਮੀ ਮੈਂ ਸਟੈਪ ਚੁੱਕਣ ਲਿਆ ਹਾਂ। ਹੋਰ ਮੈਂ
ਭਾਜੀ, ਮੇਰੀ ਗੱਲ ਸੁਣੋ, ਇਹ ਸਟੈਪ ਕੋਈ ਛੋਟਾ ਮੋਟਾ ਨਹੀਂ ਆ। ਤੁਹਾਨੂੰ ਪਤਾ ਉਸੇ ਘਰ 'ਚ ਮੈਂ ਰਹਿਣ ਡਈ ਹਾਂ ਅਜੇ।
ਸ਼ੰਮੀ, ਤੂੰ ਭੋਲੀ ਆ।
ਰਣਜੀਤ ਰਣਜੀਤ ਨੇ ਬਹੁਤਾ ਪਰੇਸ਼ਾਨ ਹੋ ਜਾਣਾ ਜਦੋਂ ਉਹਨੂੰ ਕੱਢਿਆ। ਮੈਂ ਤੁਹਾਡੀਆਂ ਸਾਰੀਆਂ ਗੱਲਾਂ ਨਾਲ ਐਗਰੀ ਹਾਂ। ਮੈਂ ਕਹਿਣ ਡਈ ਹਾਂ ਨਾ ਕਿ ਮੈਂ ਤੁਹਾਡਾ ਸਾਥ ਦਊਂਗੀ ਇਹਨਾਂ ਸਾਰੀਆਂ ਚੀਜ਼ਾਂ 'ਚ। ਬਸ ਥੋੜਾ ਟਾਈਮ ਸੈਰ ਠਹਿਰ ਜਾਓ।
ਤੁਸੀਂ ਨਾ ਰਣਜੀਤ ਨੂੰ ਨਾ ਇੱਕ ਰੱਬ ਬਣਾ ਕੇ ਰੱਖ ਲਿਆ। ਹਾਏ ਰਣਜੀਤ, ਹਾਏ ਰਣਜੀਤ, ਉਹ ਰਣਜੀਤ ਹੀ ਹੈ, ਕੋਈ ਹੋਵਾ ਉਹ ਤੁਹਾਨੂੰ ਖਾ ਜਾਏਗਾ ਉਹ। ਇੰਨਾ ਕਿਉਂ ਉਹਦੇ ਨਾਲ ਉਹਨੂੰ, ਤਾਂ ਹੀ ਤੁਸੀਂ ਉਹਨੂੰ ਸਿਰ ਤੇ ਚੜਾ ਲਿਆ। ਮੈਨੂੰ ਤਾਂ ਸਮਝ ਨਹੀਂ ਆਈ ਕੀ ਉਸ ਬੰਦੇ 'ਚ।
ਭਾਜੀ, ਮੈਨੂੰ ਪਤਾ ਹੈ ਇੱਕ ਭਰਾ ਨੂੰ, ਇੱਕ ਮਾਂ ਨੂੰ, ਇੱਕ ਭਰਜਾਈ ਨੂੰ ਬਹੁਤ ਦੁੱਖ ਲੱਗਦਾ ਹੈ ਜਦੋਂ ਉਹਨਾਂ ਦੀ ਧੀ ਦੁਖੀ ਹੁੰਦੀ ਆ। ਜਿੱਦਣ ਤੁਸੀਂ ਦੁਖੀ ਹੋ ਕੇ ਮੇਰਾ ਘਰ ਛੱਡ ਕੇ ਆਏ ਸੀ ਨਾ, ਮੈਂ ਵੀ ਖੂਨ ਦੇ ਅਥਰੂ ਰੋਈ ਸੀ। ਮੈਂ ਉੱਥੇ ਜ਼ਾਹਿਰ ਨਹੀਂ ਹੋਣ ਦਿੱਤਾ ਕਿ ਮੈਨੂੰ ਕਿੰਨਾ ਦੁੱਖ ਆ। ਉਸ ਵੇਲੇ ਮੇਰਾ ਦਿਲ ਕਰਨ ਡਿਆ ਸੀ ਕਿ ਇਹਦੇ ਚਾਰ ਚਪੇੜਾਂ ਲਾ ਕੇ ਇਹਨੂੰ ਧੂ ਕੇ ਘਰੋਂ ਬਾਹਰ ਕੱਢਦਾ ਮੈਂ।
ਤਾਂ ਹੀ ਤੇ।
ਸ਼ੰਮੀ, ਇਸੇ ਕਰਕੇ ਤੇ ਸਾਡੇ ਕੋਲ ਤੇਰਾ ਦੁੱਖ ਨਹੀਂ ਵੇਖਿਆ ਜਾਂਦਾ, ਇਸੇ ਗੱਲੋਂ ਤੈਨੂੰ ਮੈਂ ਬਾਹਰ ਕੱਢਣਾ ਚਾਹੁੰਦਾ ਵਾਂ। ਜਦੋਂ ਤੂੰ ਦੁਖੀ ਹੁੰਨੀ ਨਾ, ਮੇਰੇ ਮਨ ਨੂੰ ਪੁੱਛ ਕੇ ਵੇਖ ਇੱਕ ਭਰਾ ਤੇ ਕੀ ਬੀਤਦੀ ਆ। ਜੇ ਭੈਣ ਹੀ ਨਾ ਸੁਖੀ ਹੋਵੇ ਆਪਣੇ ਸਹੁਰੇ ਪਰਿਵਾਰ 'ਚ, ਭਰਾ ਨੂੰ ਤੇ ਪੂਰੀ ਆਸ ਹੁੰਦੀ ਆ ਨਾ ਵੀ ਸਹੁਰੇ ਪਰਿਵਾਰ 'ਚ ਮੇਰੀ ਭੈਣ ਸੁਖੀ ਰਵੇ, ਤੇ ਜੇ ਸੁੱਖ ਹੀ ਨਹੀਂ ਪਾਇਆ ਤੇ ਕੀ ਫਾਇਦਾ ਇਹੋ ਜਿਹੇ ਸਹੁਰੇ ਪਰਿਵਾਰ ਨੂੰ ਜਿੱਥੇ ਤੇਰਾ ਬੰਦਾ ਹੀ ਨਾ ਸਾਥ ਤੇਰਾ ਦੇਵੇ।
ਬਾਜੀ, ਚਲੋ ਮੈਂ ਦੋ ਦਿਨ ਲੈਣੀ ਆ ਤੁਹਾਡੇ ਕੋਲ, ਮੈਂ ਤੁਹਾਨੂੰ ਫੋਨ ਤੇ ਦੱਸ ਦਾਂਗੀ ਕਿ ਸਾਨੂੰ ਅੱਗੇ ਕੀ ਕਰਨਾ ਚਾਹੀਦਾ ਹੈ। ਮੈਨੂੰ ਸੋਚਣ ਦਿਓ।
ਸ਼ੰਮੀ।
ਜੇ ਤੁਸੀਂ ਠੀਕ ਹੋ, ਆਪਾਂ ਇਹੋ ਕੰਮ ਕਰ ਲੈਂਦੇ ਆ। ਬਸ ਮੈਨੂੰ ਇੱਕ ਦੋ ਦਿਨ ਦੇ ਦਿਓ ਸੋਚਣ ਨੂੰ, ਤੁਸੀਂ ਇੰਨੀ ਜਲਦਬਾਜ਼ੀ ਨਾ ਕਰੋ ਪਲੀਜ਼। ਬਾਜੀ, ਮੈਨੂੰ ਦੋ ਦਿਨ ਦੇ ਦਿਓ ਸੋਚਣ ਨੂੰ।
ਚੱਲ ਸ਼ੰਮੀ, ਕੋਈ ਨਹੀਂ।
ਕਿਉਂ ਸਿਮਰਤ?
ਹਾਂ, ਬਸ ਦੋ ਦਿਨ ਦੇ ਦਿਓ, ਅਸੀਂ ਆਪੇ ਗੱਲ ਕਰ ਲਾਂਗੇ ਤੁਹਾਡੇ ਨਾਲ।
ਚਲੋ ਠੀਕ ਹੈ, ਤੁਸੀਂ ਸਾਨੂੰ ਦੱਸ ਦਿਓ ਜੋ ਵੀ ਆ, ਪਰ ਤੂੰ ਨਾ ਆਪਣਾ ਵੀ ਧਿਆਨ ਰੱਖੀ।
ਤੇ ਹਾਂਜੀ।
ਸੀਮਾ,
ਤੇ ਤੁਸੀਂ ਬੈਠੋ, ਮੈਂ ਚਾਹ ਬਣਾ ਕੇ ਲਿਆਵਾਂ।
ਨਹੀਂ ਭਾਬੀ, ਚਾਹ ਰਹਿਣ ਦਿਓ, ਸੁਖਮਨ ਘਰੇ ਇਕੱਲੀ ਹੀ ਜਾਣਾ ਵਾ।
ਚਾਹ ਬਣਾ ਕੇ ਲਿਆ ਕੁੜੀਆਂ ਵਾਸਤੇ। ਆ ਸ਼ੰਮੀ ਨੂੰ ਦੁੱਧ ਦਾ ਕੱਪ ਗਰਮ ਕਰ ਦਿਓ ਸੂ।
ਮੈਂ ਦੁੱਧ ਹੀ ਲੈ ਕੇ ਆਉਂਦੀ।
ਚੱਲ ਭਾਬੀ, ਛੇਤੀ ਛੇਤੀ ਬਣਾ ਲਾ ਚਾਹ, ਚੱਲ ਪੀ ਜਾਂਦੇ ਹਾਂ ਸਿਮਰਤ।
ਨਹੀਂ ਦੀਦੀ, ਸੁਖਮਨ ਘਰ ਇਕੱਲੀ ਹੀ ਆ।
ਕੋਈ ਗੱਲ ਨਹੀਂ, ਸੁਖਮਨ ਦਾਦੀ ਘਰ ਹੈਗੀ ਨਾ, ਉਹ ਕਹਿੰਦੀ ਹੁਣ ਮੇਰੇ ਗੋਡੇ ਚੰਗੇ ਭਲੇ ਨੇ, ਮੇਰੇ ਗੋਡੇ ਨੂੰ ਕੱਖ ਨਹੀਂ ਹੋਇਆ।
ਮੰਮੀ ਜੀ ਨੇ ਆ ਜਾਣਾ ਘਰੇ, ਮੰਮੀ ਜੀ ਨੇ ਘਰੇ ਆ ਜਾਣਾ ਹੈ।
ਤੈਨੂੰ ਕੱਲ ਤੋਂ ਡਰ ਪਿਆ ਲੱਗਦਾ ਹੈ।
ਉਹ ਬਸ ਇੱਕ ਘੰਟੇ ਲਈ ਬਾਹਰ ਗਏ ਸੀ।
ਇਹ ਸ਼ਰਟ ਮੇਰੀ ਯਾਰ, ਜਿਹੜੀ ਚੀਜ਼ ਪਸੰਦ ਹੁੰਦੀ ਨਾ ਬੰਦੇ ਨੂੰ, ਉਹ ਨਹੀਂ ਲੱਭਦੀ ਇਸ ਘਰ ਚੋਂ। ਪਤਾ ਨਹੀਂ ਕਿੱਥੇ ਸੁੱਟ ਆ ਲੈ, ਉਹ ਗੱਲ ਨਾ ਵੇਖਿਆ, ਇਹ ਧੋਣ ਵਾਲੀ ਵੀ ਆ, ਵੇਖਿਆ ਆ ਬਟਨ ਵੀ ਟੁੱਟਾ ਇਹਦਾ। ਇਹ ਕਿੱਥੇ ਗਈਆਂ ਇਹ ਦੋਵੇਂ ਜਣੀਆਂ ਯਾਰ? ਆ ਸ਼ੰਮੀ, ਆ ਨਹੀਂ ਯਾਰ, ਸ਼ੰਮੀ ਨੂੰ ਨਹੀਂ ਕਹਿਣਾ। ਉਹਨੂੰ ਕਿਹਾ ਤਾਂ ਉਹਨੇ ਕਹਿਣਾ ਮੈਂ ਲਾ ਦਿੰਨੀ ਬਟਨ, ਕੰਮ ਧੋਣ ਲੱਗ ਪੈਣੀ ਫਿਰ ਉਹਨੇ। ਉਹਨੂੰ ਇਹ ਹਾਲਾਤ 'ਚ ਨਹੀਂ ਕਹਿਣਾ ਮੈਂ ਯਾਰ। ਆ ਦੂਜੀਆਂ ਦੋਵੇਂ ਕਿੱਥੇ ਗਈਆਂ ਭਲਾ? ਉਹ ਕਿੱਥੇ ਆਇਆ ਅੰਜੂ? ਕੋਈ ਸਿਮਰਤ ਕਿ- ਕਿੱਥੇ ਯਾਰ ਅੰਜੂ?
ਹਾਂਜੀ।
ਇਹ ਤਾਂ ਗੱਲ ਸੁਣ।
ਆ ਗਈ ਹਾਂ, ਇੱਕ ਮਿੰਟ ਕੱਪੜੇ ਤੇ ਚੇਂਜ ਕਰ ਲਵਾਂ।
ਉਹ ਆ ਯਾਰ, ਕੱਪੜੇ ਬਾਅਦ ਚ ਪਾ ਲਈ। ਹਾਂ, ਕੱਪੜੇ ਧੋਤੇ ਦੇ ਤਾਂ ਨਹੀਂ ਪਤਾ। ਆ ਵੇਲਾ, ਮੇਰੀ ਸ਼ਰਟ ਥੱਲੇ ਗੰਦੀ ਪਈ ਸਾਰੀ, ਇਹ ਵੀ ਧੋ ਦੇਣੀ ਯਾਰ, ਮੈਂ ਪਾ ਕੇ ਨਹੀਂ, ਮੇਰਾ ਫੰਕਸ਼ਨ ਤੇ ਜਾਣਾ, ਮੈਂ ਕਿਤੇ ਜ਼ਰੂਰੀ ਨਹੀਂ ਮੇਰਾ ਯਾਰ ਦੋਸਤ।
ਉਹ ਤਾਂ ਸਰਫ ਵਾਲੇ ਕੱਪੜੇ ਸੀ ਸਾਰੇ ਈਜ਼ੀ ਦੇ ਹੈਗੇ ਨੇ, ਇਹ ਮੈਂ ਧੋ ਦਾਂਗੀ। ਕੀ ਕਰਨੀ ਹੈ ਹੁਣੇ?
ਮੇਰੀ ਗੱਲ ਸੁਣ, ਆ ਵੇਲਾ ਬਟਨ ਟੁੱਟਾ ਇਹਦਾ।
ਹੁਣੇ ਪਾਣੀ ਸੀ ਤੁਸੀਂ?
ਤੇ ਹੋਰ ਯਾਰ ਪਾ ਕੇ ਜਾਣੀ, ਮੈਂ ਕੀ ਕਰਾਂ ਹੁਣ?
ਚਲੋ ਮੈਂ ਧੋ ਦੇਣੀ ਫਟਾਫਟ, ਹਜੇ ਤਾਂ ਧੁੱਪ ਵੀ ਲੱਗੀ ਹੋਈ ਹੈ। ਮੈਂ ਪ੍ਰੈਸ ਕਰਕੇ ਬਟਨ ਵੀ ਲਗਾ ਦੇਣੀ ਹੈ।
ਤੂੰ ਇਹਦਾ ਕਰ, ਇਹਨੂੰ ਧੋ ਕੇ ਨਾ ਪਹਿਲਾਂ ਮਸ਼ੀਨ ਦੇ ਵਿੱਚ ਸੁਕਾ ਲਈ ਤੇ ਧੁੱਪੇ ਪਾ ਦੀ, ਮਿੰਟ 'ਚ ਸੁੱਕ ਜੂਗੀ। ਤੇ ਇਦਾਂ ਕਰ, ਇਹ ਬਟਨ ਵੀ ਲਾ ਦੀ ਨਾਲ ਹੀ ਯਾਰ ਪਹਿਲਾਂ।
ਮੈਂ ਹੁਣੇ ਲਾ ਦੇਣੀ ਹੈ।
ਪਹਿਲਾਂ ਬਟਨ ਲਾ ਕੇ ਫਿਰ ਧੋ ਦੀ, ਚੰਗਾ?
ਇੰਨੀ ਫਿਕਰ ਕਿਉਂ ਕਰਦੇ ਹੋ? ਮੈਂ ਲਗਾ ਦੇਣੀ ਹੈ, ਟੈਨਸ਼ਨ ਨਾ ਲਵੋ।
ਹਾਂ ਲਾ ਦੇ, ਮੈਂ ਨਾ ਜਾ।
ਕੁਝ ਖਾਣਾ ਪੀਣਾ ਜੇ ਮੈਂ ਬਣਾ ਦੇਵਾਂ ਪਹਿਲਾਂ ਤੁਹਾਨੂੰ?
ਨਹੀਂ ਨਹੀਂ, ਮੈਂ ਕੁਛ ਨਹੀਂ ਖਾਣਾ ਹੈਗਾ।
ਪਹਿਲਾਂ ਨਹੀਂ ਮੈਨੂੰ ਦੱਸਿਆ, ਹੁਣ ਮੌਕੇ ਤੇ ਮੈਨੂੰ ਦੱਸਣ ਦੇ ਨੇ।
ਉਹ ਹਾਂ ਕੀ ਕਰਨ ਦੀ ਆ?
ਪਹਿਲਾਂ ਮੈਂ ਕਿਹਾ ਬਟਨ ਲਗਾ ਹੀ ਲਵਾਂ, ਫਿਰ ਮੈਂ ਧੋਨੀ ਆ ਆਰਾਮ ਨਾਲ।
ਆ ਰੰਗ ਵੇਖ ਕਿਹੜਾ।
ਐ ਨਹੀਂ ਲਗਾਵਾਂਗੀ, ਚਿੱਟਾ ਹੀ ਲਾਵਾਂਗੀ। ਥ੍ਰੈਡ ਲੱਭਣ ਹੀ ਨਹੀਂ ਰਿਹਾ ਸੀ, ਅੰਦਰੋਂ ਲੈਣੀ ਆ।
ਤੇ ਫਿਰ ਇਹ ਕਾਹਲੀ ਫੜੀ ਆ?
ਸੀਨ ਵਾਸਤੇ।
ਪਤਾ ਨਹੀਂ ਇਹਦਾ ਆਪਣਾ ਫੰਡੇ ਇਹਨਾਂ ਦੀ। ਚਲ ਜਿੱਦਾਂ ਵੀ ਆ ਬਟਨ ਲਾ ਕੇ ਲਿਆਈ ਸਹੀ ਸਹੀ।
ਹਾਂ ਹਾਂ, ਮੈਂ ਧੋ।
ਕਿਉਂ ਜਰਾ
ਹਾਂਜੀ ਹਾਂਜੀ, ਕੀ ਹੋ ਗਿਆ? ਕੀ ਗੱਲ ਹੋ ਗਈ?
ਮੇਰੀ ਗੱਲ ਸੁਣੋ, ਮੈਂ ਇੰਨੀ ਵੀ ਨਹੀਂ ਬੈੱਡ ਰੈਸਟ ਤੇ ਹੈਗੀ ਕਿ ਮੇਰੇ ਕੋਲੋਂ ਬਟਨ ਤੱਕ ਨਹੀਂ ਲੱਗਦਾ, ਕਿ ਜਾਂ ਮਨ ਦਾ ਸ਼ੌਂਕ ਹੀ ਬੜਾ ਆ ਕਿ ਬਟਨ ਬਗਾਨੀਆਂ ਤੋਂ ਹੀ ਲਵਾਉਣੇ ਆ।
ਹੂੰ ਹੂੰ ਉਹ ਉਹ ਨਹੀਂ ਸ਼ੰਮੀ, ਇਦਾਂ ਦੀ ਗੱਲ ਨਹੀਂ ਆ, ਉਹ ਸ਼ਰਟ ਧੋਣ ਵਾਲੀ ਵੀ ਆ ਤੇ ਤੂੰ ਕਿਤੇ ਧੋਂਦੀ ਫਿਰੇਂਗੀ? ਤੇਰੇ ਤੋਂ ਮੈਂ ਕੰਮ ਇੰਨਾ ਵੀ ਨਹੀਂ ਕਰਾਉਣਾ। ਬਟਨ ਦੀ ਕਿਹੜੀ ਗੱਲ ਆ, ਬਟਨ ਭਾਵੇਂ ਤੂੰ ਲਾ ਲੈਂਦੀ, ਪਰ ਸ਼ਰਟ ਧੋਣ ਵਾਲੀ ਵੀ ਆ, ਗੰਦੀ ਬੜੀ ਹੋਈ ਪਈ ਆ।
ਅੱਛਾ, ਬਹੁਤੇ ਲਿਫਾਫੇ ਬਣਾਉਣ ਦੀ ਲੋੜ ਨਹੀਂ ਆ। ਬੜੀ ਖੁਸ਼ੀ ਆ ਮਨ 'ਚ ਵੀ ਹਾਂ ਕੰਮ ਕਰਦੀ ਫਿਰਦੀ ਆ, ਹੱਸਦੀ ਫਿਰਦੀ ਆ, ਮੋਢਿਆਂ ਤੇ ਹੱਥ ਰੱਖਦੀ ਆ, ਅੱਖਾਂ ਨਾਲ ਅੱਖਾਂ ਮਲਾਈ ਫਿਰਦੀ ਆ। ਬੰਦਿਆਂ ਨੂੰ ਤੇ ਉਦਾਂ ਹੀ ਚੰਗਾ ਲੱਗਦਾ ਵਾ। ਐਵੇਂ ਸਿਆਣਿਆਂ ਨੇ ਖਾਣ ਪਾਈ ਆ ਕਿ ਆ ਬੰਦੇ ਜਿਹੜੇ ਹੁੰਦੇ ਆ ਨਾ, ਇਹ ਹੁੰਦੇ ਹੀ ਇਦਾਂ ਦੇ। ਮੇਰੀ ਗੱਲ ਸੁਣੋ, ਮੈਨੂੰ ਤੁਹਾਂ ਇੱਕ ਵਾਰੀ ਵੀ ਪੁੱਛਿਆ ਵਾ ਕਿ ਤੂੰ ਪੇਕੇ ਗਈ ਸੀ, ਤੈਨੂੰ ਬੁਲਾਇਆ ਸੀ ਉਹਨਾਂ ਨੇ, ਤੇ ਤੂੰ ਕੀ ਕਰਨ ਗਈ ਸੀ, ਕਿੱਧਰ ਤੂੰ ਗਈ ਸੀ ਤੇ ਕਿੱਧਰੋਂ ਤੂੰ ਆਈ ਆ?
ਤੇ ਪੁੱਛਣਾ ਵਾ, ਪੁੱਛਣ ਦਾ ਮੌਕਾ ਦੇਵਾਂਗੇ ਤਾਂ ਹੀ ਆ, ਤੂੰ ਪਹਿਲਾਂ ਲੜਨ ਲੱਗ ਪਈ ਆਉਣਗੇ।
ਅੱਛਾ, ਆਪਣੇ ਕੋਲ ਟਾਈਮ ਹੀ ਨਹੀਂਗਾ ਪੁੱਛਣ ਦਾ।
ਚਲ ਮੈਨੂੰ ਦੱਸ। ਅੱਛਾ ਮੈਨੂੰ ਗੱਲ ਦੱਸ, ਤੂੰ ਜੋ ਗੱਲ ਕਹੀ ਹਾਂ, ਕੀ ਕਹਿੰਦੇ ਤੈਨੂੰ?
ਕਹਿਣਾ ਉਹਨਾਂ ਨੇ ਕੀ ਆ, ਅਗਲੇ ਤੁਹਾਡੇ ਤੇ ਕੇਸ ਲੱਗੇ ਕਰਨ।
ਹਾਂ, ਕੇਸ?
ਉਹਨਾਂ ਨੇ ਮੈਨੂੰ ਦਿੱਤੇ ਆ ਸਿਰਫ ਚਾਰ ਪੰਜ ਦਿਨ, ਤੇ ਜੇ ਆਪਣਾ ਜੀਵਨ ਸਵਾਰਿਆ ਜਾਂਦਾ ਨਾ ਤੇ ਸਵਾਰ ਲਓ ਚੰਗੀ ਤਰ੍ਹਾਂ, ਨਹੀਂ ਤੇ ਉਹ ਨਾ ਹੋਵੇ
ਨਹੀਂ ਕਾਹਦਾ ਕੇਸ ਕਰਨ ਲੱਗੇ ਪਏ ਮੇਰੇ ਤੇ?
ਕਿ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਹੋਵੋ ਤੁਸੀਂ।
ਤੂੰ ਐਵੇਂ ਬਿਨਾਂ ਗੱਲ ਤੋਂ ਧਮਕੀਆਂ ਨਾ ਦੇਈ ਜਾ ਮੈਨੂੰ। ਮੈਨੂੰ ਜਿਹੜੀ ਗੱਲ ਹੈ ਉਹ ਸਿੱਧੀ ਦੱਸ। ਪਹਿਲਾਂ ਮੈਨੂੰ ਇਹ ਦੱਸ, ਤੈਨੂੰ ਕੋਈ ਪੁੱਠੀ ਸਲਾਹ ਤਾਂ ਨਹੀਂ ਦਿੰਦੇ ਵੀ ਇੱਥੇ ਰਹਿ ਪਾ, ਡਿਲੀਵਰੀ ਤੇਰੀ ਇੱਥੇ ਹੋਊਗੀ, ਬੱਚੇ ਇੱਥੇ ਰਹਿਣਗੇ, ਇਦਾਂ ਦਾ ਤਾਂ ਨਹੀਂ ਕੁਝ ਕਹਿੰਦੇ?
ਮੇਰੀ ਗੱਲ ਸੁਣੋ ਰਣਜੀਤ, ਮੈਂ ਆਪਣੇ ਬੱਚੇ ਇੱਥੇ ਕੀ ਰੱਖੂੰਗੀ? ਤੁਹਾਨੂੰ ਤੇ ਪਤਾ ਹੀ ਆ, ਆ ਮਾਂ ਪਿਓ ਦੀਆਂ ਕੀਤੀਆਂ ਕੱਲ ਨੂੰ ਬੱਚਿਆਂ ਦੇ ਅੱਗੇ ਆਉਂਦੀਆਂ ਵਾ। ਜੋ ਕੁਛ ਤੁਸੀਂ ਕਰਨ ਦੇ ਹੋ, ਤੁਹਾਨੂੰ ਲੱਗਦਾ ਆ ਕਿ ਮੈਂ ਆਪਣੇ ਬੱਚਿਆਂ ਦੀ ਇੱਥੇ ਸਹੀ ਪਰਵਰਿਸ਼ ਕਰ ਸਕੂੰਗੀ? ਸੱਚੀ ਪੁੱਛਦੇ ਜੇ ਨਾ ਤੇ ਮੈਂ ਆਪਣੇ ਬੱਚਿਆਂ ਤੇ ਤੁਹਾਡਾ ਪਰਛਾਵਾਂ ਵੀ ਨਹੀਂ ਚਾਹੁੰਦੀ ਕਿ ਤੁਹਾਡਾ ਪਰਛਾਵਾਂ ਵੀ ਪਵੇ। ਹੋਰ ਤੁਸੀਂ ਕੀ ਇਹ ਤੋਂ ਵੱਧ ਪੁੱਛਦੇ ਜੇ? ਇੱਕ ਜਨਾਨੀ ਦੀ ਜ਼ਿੰਦਗੀ ਆਪਣੇ ਬੱਚਿਆਂ ਨਾਲ ਹੁੰਦੀ ਆ। ਇੰਨੇ ਚਿਰ ਪਿੱਛੋਂ ਰੱਬ ਨੇ ਮੇਰੇ ਤੇ ਮਿਹਰ ਕੀਤੀ ਆ, ਇੰਨੀ ਖੁਸ਼ੀ ਸੀ ਮੈਨੂੰ।
ਕਿ ਰੱਬ ਮੇਰੀ ਝੋਲੀ ਭਰਨ ਲੱਗਾ ਹੈ। ਪਰ ਮੈਂ ਨਹੀਂ ਚਾਹੁੰਦੀ ਕਿ ਤੁਹਾਨੂੰ ਅੱਗੇ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਲੋਕ ਕਰਦੇ ਪਏ ਨੇ, ਰਿਸ਼ਤੇਦਾਰ ਇੰਨੀਆਂ ਗੱਲਾਂ ਕਰਦੇ ਪਏ ਨੇ, ਤੇ ਕੱਲ੍ਹ ਨੂੰ ਇਹ ਗੱਲਾਂ, ਇਹ ਤਾਨੇ ਮਿਹਣੇ ਮੇਰੇ ਆਉਣ ਵਾਲੇ ਬੱਚਿਆਂ ਨੂੰ ਮਿਲਣ, ਮੇਰੇ ਮਾਂ ਪਿਓ ਨੂੰ, ਮੇਰੇ ਭਰਾ ਭਰਜਾਈ ਨੂੰ ਮੇਰੀ ਬਹੁਤ ਜ਼ਿਆਦਾ ਫਿਕਰ ਲੱਗੀ ਹੋਈ ਆ। ਉਹ ਇਹੋ ਹੀ ਗੱਲ ਬਾਰ-ਬਾਰ ਕਹਿਣ ਡੇ ਆ ਕਿ ਪੁੱਤ, ਤੂੰ ਤੇ ਆਪਣੀ ਰਹੀ ਜ਼ਿੰਦਗੀ ਕੱਢਣ ਡਈ ਆ, ਜਿੱਦਾਂ ਵੀ ਕੱਢਣ ਡਈ ਆ, ਗੱਲਾਂ ਬਾਤਾਂ ਸੁਣ ਸੁਣ ਕੇ, ਲੋਕਾਂ ਦੀਆਂ ਗੱਲਾਂ ਸੁਣ ਕੇ, ਤੇ ਆਉਣ ਵਾਲੇ ਬੱਚਿਆਂ ਦਾ ਤੇ ਕੁਝ ਸਵਾਰ ਲਾ, ਇਹਨਾਂ ਦਾ ਕੀ ਭਵਿੱਖ ਆ ਉੱਥੇ ਰਹਿ ਕੇ? ਜਦੋਂ ਇਹ ਜ਼ਿੰਦਗੀ ਚ ਆਉਣਗੇ, ਧਰਤੀ ਤੇ ਜਨਮ ਲੈਣਗੇ, ਤੇ ਉਹ ਕੀ ਵੇਖਣਗੇ, ਉਹਨਾਂ ਤੇ ਕੀ ਪ੍ਰਭਾਵ ਪਏਗਾ? ਇਸ ਕਰਕੇ ਮੇਰਾ ਵੀ ਇਹ ਫੈਸਲਾ ਹੈ ਕਿ ਮੈਂ ਉਹਨਾਂ ਬੱਚਿਆਂ ਨੂੰ ਇਸ ਘਰ 'ਚ ਨਹੀਂ ਰਹਿਣ ਦੇਵਾਂਗੀ। ਸਿਰਫ ਮੈਂ ਤੁਹਾਨੂੰ ਚਾਰ ਪੰਜ ਦਿਨ ਦਿੰਨੀ ਆ, ਉਹਦੇ ਵਿੱਚ ਜੇ ਤੁਸੀਂ ਕੁਝ ਕਰ ਸਕਦੇ ਜੇ, ਆਪਣਾ ਆਪ ਸੁਧਾਰ ਸਕਦੇ ਜੇ ਤੇ ਸੁਧਾਰ ਲਓ, ਤੇ ਆ ਜਿਹੜੀ ਘਰ 'ਚ ਰੱਖੀ ਆ ਇਹਦਾ ਵੀ ਕੁਝ ਸੋਚ ਲਓ। ਉਹ ਨਾ ਹੋਵੇ ਕਿ ਤੁਸੀਂ ਮੇਰੇ ਤੋਂ ਤੇ ਇਹਨਾਂ ਬੱਚਿਆਂ ਤੋਂ ਪੱਕਾ ਹੀ ਹੱਥ ਧੋ ਲਓ।
ਯਾਰ ਤੂੰ ਕਿਹੋ ਜਿਹੀਆਂ ਗੱਲਾਂ ਕਰਦੀ ਆ? ਤੈਨੂੰ ਉਹਨਾਂ ਦਾ ਫਿਕਰ ਆ, ਮੈਨੂੰ ਤਾਂ ਕੋਈ ਫਿਕਰ ਕੋਈ ਨਹੀਂ ਹੈਗਾ ਨਾ। ਮੇਰੇ ਬੱਚੇ ਨਹੀਂ ਜਿੱਦਾਂ, ਇਹ ਨਾ ਭੁੱਲ, ਜਿੰਨੇ ਬੱਚੇ ਤੇਰੇ ਨਾ ਓਨੇ ਮੇਰੇ ਵੀ ਆ। ਨਾਲੇ ਤੂੰ ਇਹ ਕੰਮ ਨੂੰ ਸੱਦਿਆ ਉਹਨਾਂ ਨੇ ਤੈਨੂੰ ਪੁੱਠੀਆਂ ਮੱਤਾਂ ਦੇਣ ਉਹ। ਆ ਸਿਮਰਤ ਨੇ ਮੈਨੂੰ ਕਾਲ ਕਰਤੀ ਪਿੱਛੇ ਵੀ ਭਾਜੀ ਇੱਥੇ ਨਾ ਆਇਆ ਕਰੋ। ਦੱਸ ਮੈਨੂੰ ਕੀ ਕਰ ਲੈਣਗੇ ਉੱਥੇ?
ਉਹ ਮੈਸੇਜ ਨਾ ਮੈਂ ਹੀ ਕਰਵਾਇਆ ਸੀ ਸਿਮਰਤ ਤੋਂ, ਜਦੋਂ ਸਿਮਰਤ ਨੇ ਮੈਨੂੰ ਦੱਸਿਆ ਕਿ ਤੁਸੀਂ ਪਿੱਛੇ ਆਉਂਦੇ ਹੋ ਤੇ ਮੈਂ ਮਨਾ ਕਰਵਾਇਆ ਸੀ। ਤੁਹਾਨੂੰ ਪਤਾ ਜੇ ਤੁਸੀਂ ਮੇਰੇ ਮਗਰ ਉਸ ਘਰ 'ਚ ਚਲ ਜਾਂਦੇ ਨਾ ਤੇ ਪਤਾ ਨਹੀਂ ਭਾਜੀ ਨੇ ਤੁਹਾਡਾ ਬਣਾਉਣਾ ਕੀ ਸੀ। ਆ ਜਿਹੜੇ ਤੁਹਾਨੂੰ ਚਾਰ ਪੰਜ ਦਿਨ ਮਿਲ ਗਏ ਆ ਨਾ ਸੋਚਣ ਵਾਸਤੇ ਤੇ ਸੁਧਰਨ ਵਾਸਤੇ, ਇਹ ਉੱਥੇ ਹੀ ਕੰਮ ਖਰਾਬ ਹੋ ਜਾਣਾ ਸੀ।
ਯਾਰ ਕਿਹੋ ਜਿਹੀਆਂ ਗੱਲਾਂ ਕਰਦੀ ਆਂ? ਚਾਰ ਪੰਜਾਂ ਦਿਨਾਂ 'ਚ ਕੀ ਹੁੰਦਾ ਵਾ? ਉਹਨੂੰ ਮੈਂ ਕਿੱਥੇ ਕਰਦਾ ਚੌਵਾਂ ਪੰਜਾਂ ਦਿਨਾਂ 'ਚ? ਤੂੰ ਸੋਚ ਆ ਯਾਰ, ਤੂੰ ਤੂੰ ਵੀ ਤਾਂ ਕੋਈ ਸੋਚ ਹੀ ਸਕਦੀ, ਸਿਆਣੀ ਬਿਆਣੀ ਹੈ, ਤੂੰ ਕਿਹੋ ਜਿਹੀ ਗੱਲਾਂ ਕਰਦੀ ਹੈ ਯਾਰ?
ਮੈਂ ਕਦੋਂ ਕਹਿਣ ਡਈ ਆ ਰਣਜੀਤ ਕਿ ਤੁਸੀਂ ਉਹਨੂੰ ਕੱਢੋ, ਰੱਖੋ ਤੁਸੀਂ ਉਹਨੂੰ, ਉਹਦੇ ਕੋਲੋਂ ਤਾਂ ਤੁਸੀਂ ਹਰ ਕੰਮ ਕਰਾਉਂਦੇ ਜੇ। ਉਹ ਤੇ ਬਹਾਨੇ ਲੱਭਦੀ ਹੈ ਤੁਹਾਨੂੰ ਹੱਥ ਲਾਉਣ ਦੇ, ਸਿੱਧੀ ਗੱਲ ਦੱਸਾਂ।
ਮੇਰੀ ਗੱਲ ਸੁਣ,
ਤੇ ਤੁਹਾਨੂੰ ਵੀ ਬੜਾ ਵਧੀਆ ਲੱਗਦਾ ਵਾ ਜਦੋਂ ਉਹ ਤੁਹਾਡੇ ਕੰਮ ਕਰਦੀ ਹੈ ਨਾ ਹੱਸ ਹੱਸ ਕੇ, ਤੁਹਾਨੂੰ ਬੜੀ ਖੁਸ਼ੀ ਹੁੰਦੀ ਆ ਅੰਦਰੋਂ।
ਗੱਲ
ਇਹ ਮੈਂ ਸਾਰਾ ਨਾਟਕ ਵੇਖਦੀ ਆ ਤੁਹਾਡਾ।
ਗੱਲ ਸੁਣ ਮੇਰੀ, ਐਵੇਂ ਨਾ ਬੋਲੀ ਚੱਲ। ਤੂੰ ਕਿਹੜੀ ਹਾਲਾਤ ਵਿੱਚ, ਤੈਨੂੰ ਕਿੰਨੀ ਵਾਰੀ ਕਿਹਾ ਵਾ, ਸਿਮਰਤ ਕਿੰਨਾ ਕੁ ਕੰਮ ਕਰਦੀ ਆ, ਹਾਲੀ ਆਪਣੇ ਘਰ ਦਾ ਸਾਰਾ ਕੰਮ ਕਾਰ ਸਾਂਭੀ ਫਿਰਦੀ ਆ।
ਹਾਂ, ਜਦੋਂ ਸਿਮਰਤ ਨਹੀਂ ਸੀ ਆਈ, ਮੈਂ ਨਹੀਂ ਸੀ ਆਈ ਇਸ ਘਰ 'ਚ, ਉਦੋਂ ਤੇ ਤੁਸੀਂ ਰੋਟੀ ਨਹੀਂ ਸੀ ਖਾਂਦੇ। ਆ ਏਡੇ ਤੋਂ ਏਡਾ ਤੁਸੀਂ ਐਵੇਂ ਹੋ ਗਏ ਜੇ।
ਉਦੋਂ ਤੂੰ ਕਰ ਲੈਣੀ ਸੀ ਕੰਮ।
ਤੁਹਾਡੀ ਮਾਂ ਤੁਹਾਨੂੰ ਪੱਥਰ ਖਵਾਉਂਦੀ ਰਹੀ ਆ ਪਹਿਲੇ।
ਓ ਯਾਰ ਮਾਤਾ ਤੋਂ ਨਹੀਂ ਕੰਮ ਹੋਣਾ, ਤੁਹਾਨੂੰ ਤਿੰਨਾਂ ਤਿੰਨਾਂ ਨੂੰ ਚੌਵਾਂ ਜਣੇ ਕੌਣ ਸਾਂਭੂਗਾ?
ਅੱਛਾ, ਜਿਹੜੇ ਜਿਹੜੀਆਂ ਜਨਾਨੀਆਂ ਪ੍ਰੈਗਨੈਂਟ ਹੁੰਦੀਆਂ ਨਾ, ਉਹਨਾਂ ਦੇ ਬੰਦੇ ਹੋਰ ਜਨਾਨੀਆਂ ਲਿਆ ਕੇ ਰੱਖ ਲੈਂਦੇ ਆ ਘਰ 'ਚ, ਕਿਉਂਕਿ ਇਹ ਪ੍ਰੈਗਨੈਂਟ ਆ ਤੇ ਇਸ ਕਰਕੇ ਕੰਮ ਉਹਨਾਂ ਕੋਲ ਕਰਵਾਉਂਦੇ ਆ। ਬਹੁਤ ਵਧੀਆ ਗੱਲ ਆ।
ਕਿਵੇਂ ਇੱਕ ਦੂਜੇ ਨੂੰ ਕੈਤਾ ਪੜਾਉਣ ਤੇ ਲੱਗੇ ਹੋਏ ਨੇ। ਉਹੋ ਜਿਹਾ ਬੇਸ਼ਰਮ, ਉਹਦੇ ਮੂੰਹ ਤੇ ਉਹਦਾ ਹੋ ਜਾਂਦਾ ਹੈ ਤੇ ਮੇਰੇ ਮੂੰਹ ਤੇ ਮੇਰਾ। ਹੂੰ, ਕਰਦੀ ਇਹਨਾਂ ਦੇ ਮੈਂ ਕੰਮ।
ਏਦਾਂ ਨਾ ਕਰ, ਜਿੰਨੇ ਚਿਰ ਹੈਗੀ ਨਾ ਇੱਥੇ ਉਹਨੂੰ ਰਹਿਣ ਦੇ, ਵਧੀਆ ਵਾ ਤੇਰੇ ਲਈ ਵੀ ਤੇ ਮੇਰੇ ਲਈ ਵੀ।
ਰਣਜੀਤ, ਪਤਾ ਕੀ ਆ, ਮੇਰਾ ਫਰਜ਼ ਸੀ ਤੁਹਾਨੂੰ ਦੱਸਣਾ ਸਾਰਾ ਕੁਝ, ਉਹ ਮੈਂ ਦਿੱਤਾ ਦੱਸ, ਅੱਗੋਂ ਤੁਹਾਡੀ ਮਰਜ਼ੀ ਆ।
ਤੇਰਾ ਤੇਰਾ ਇਹੀ ਫਰਜ਼ ਆ, ਤੇਰੇ ਹੋਰ ਵੀ ਬੜੇ ਫਰਜ਼ ਆ। ਤੈਨੂੰ ਪਤਾ ਉਹ ਤੇਰੇ ਘਰ ਦੇ ਆ, ਤੇਰੀ ਕਹਿਣੀ ਮੋੜਨਗੇ ਨਹੀਂ, ਕੋਈ ਐਕਸ਼ਨ ਨਹੀਂ ਲੈਣਗੇ। ਉਹ ਗੱਲ ਨਹੀਂ ਆ, ਮੈਂ ਕਿਸੇ ਗੱਲੋਂ ਡਰਦਾ ਵਾਂ, ਪਰ ਤੈਨੂੰ ਇੱਕ ਗੱਲ ਸਮਝਾਦਾ ਮੈਂ, ਨਾ ਤੇ ਮੈਂ ਹੁਣ ਤੈਨੂੰ ਜਾਣ ਦੇਣਾ ਉੱਥੇ ਤੇ ਨਾ ਤੂੰ ਸੋਚੀ ਇਹ ਗੱਲ। ਜੋ ਵੀ ਹੋਊਗਾ ਨਾ ਇਹ ਘਰ ਦੇ ਵਿੱਚ ਹੋਊਗਾ। ਬਾਕੀ ਗੱਲ ਰਹਿ ਗਈ ਅੰਜੂ ਦੀ, ਤੈਨੂੰ ਮੈਂ ਥੋੜਾ ਟਾਈਮ ਮੰਗਿਆ ਤੇਰੇ ਕੋਲੋਂ, ਤੈਨੂੰ ਕਿਹਾ ਨਾ ਮੈਂ ਉਹਨੂੰ ਭੇਜ ਦੂੰਗਾ, ਉਹਦੀ ਕਿਤੇ ਕਿਤੇ ਨੌਕਰੀ ਲਵਾ ਦੂੰਗਾ। ਮੈਂ ਕਰਦਾ ਫਿਰਦਾ ਕੋਈ ਨਾ ਕੋਈ ਜੁਗਾੜ, ਉਹਨੂੰ ਕੱਢ ਦੂੰਗਾ। ਥੋੜਾ ਟਾਈਮ ਤੇ ਦੇ ਦੇ ਮੈਨੂੰ।
ਰਣਜੀਤ, ਹਰ ਪਾਸੇ ਤੁਹਾਡੀ ਨਹੀਂ ਮੰਨੀ ਜਾਊਗੀ। ਮੈਂ ਵੀ ਤੁਹਾਨੂੰ ਬਸ ਇਹੀ ਦੱਸਣਾ ਚਾਹੁੰਦੀ ਆ ਕਿ ਸ਼ੁਰੂ ਤੋਂ ਤੁਸੀਂ ਆਪਣੀ ਮਰਜ਼ੀ ਕੀਤੀ, ਮੇਰੀਆਂ ਗੱਲਾਂ ਦੇ ਖਿਲਾਫ ਜਾ ਕੇ, ਮੇਰੇ ਫੈਸਲੇ ਦੇ ਖਿਲਾਫ ਜਾ ਕੇ, ਤੇ ਅੱਜ ਉਹਨਾਂ ਨੇ ਜੋ ਕਿਹਾ, ਜੋ ਮੇਰਾ ਫੈਸਲਾ, ਉਹ ਮੈਂ ਤੁਹਾਨੂੰ ਦੱਸਤਾ। ਅੱਗੋਂ ਤੁਹਾਡਾ ਫੈਸਲਾ ਆ, ਤੁਸੀਂ ਜੋ ਕਰਨਾ ਕਰੋ। ਮੇਰਾ ਫਰਜ਼ ਸੀ ਤੁਹਾਨੂੰ ਦੱਸਣਾ, ਉਹ ਮੈਂ ਸਾਰਾ ਕੁਝ ਤੁਹਾਨੂੰ ਦੱਸਤਾ। ਫਿਰ ਨਾ ਕਿਹੋ ਕਿ ਮੈਨੂੰ ਇਹਨੇ ਦੱਸਿਆ ਹੀ ਨਹੀਂ ਸੀ।
ਮੇਰੀ ਗੱਲ ਸੁਣ, ਮੈਨੂੰ ਨਾ ਆਪਣੇ ਬੱਚੇ ਜ਼ਰੂਰੀ ਹੈ ਸਭ ਤੋਂ, ਮੇਰੇ ਮੇਰੇ ਲਈ ਹੋਰ ਕੋਈ ਜ਼ਰੂਰੀ ਨਹੀਂ ਹੈਗਾ, ਠੀਕ ਹੈ? ਇਸ ਲਈ ਮੈਂ ਤੈਨੂੰ ਇੱਕੋ ਗੱਲ ਕਹਿਣ ਦਿਆਂ ਵਾਂ।
ਰਣਜੀਤ, ਮੈਂ ਵੀ ਤੇ ਤੁਹਾਨੂੰ ਇਹੋ ਸਮਝਾਉਣ ਦੀ ਕੋਸ਼ਿਸ਼ ਕਰਨ ਦੀ ਆ ਕਿ ਆਪਾਂ ਨੂੰ ਸਭ ਤੋਂ ਜ਼ਰੂਰੀ ਹੈ ਬੱਚੇ ਨੇ, ਜਿਹੜੇ ਇਸ ਦੁਨੀਆ 'ਚ ਆਉਣ ਤੇ ਉਹਨਾਂ ਨੂੰ ਕੋਈ ਕਦਰ ਮਿਲੇ, ਦੁਨੀਆ ਉਹਨਾਂ ਦੀਆਂ ਸਿਫਤਾਂ ਕਰੇ, ਨਾ ਕਿ ਉਹ ਜਦੋਂ ਦੁਨੀਆ 'ਚ ਆਉਣ ਲੋਕ ਉਹਨਾਂ ਨੂੰ ਤਾਨੇ ਮਿਹਣੇ ਦੇਣ, ਇਹ ਫਲਾਣੇ ਦੇ ਬੱਚੇ ਆ, ਇਹਨਾਂ ਦਾ ਪਿਓ ਪਤਾ ਨਹੀਂ ਕੀ ਕੀ ਕਰਦਾ ਰਿਹਾ, ਕਿਹੜੀਆਂ ਕਿਹੜੀਆਂ ਜਨਾਨੀਆਂ ਘਰ 'ਚ ਰੱਖ ਕੇ ਬੈਠਾ ਸੀ, ਕੋਈ ਨਾਂ ਨਹੀਂ ਇਹਨਾਂ ਦਾ।
ਮੇਰੀ ਗੱਲ ਸੁਣ, ਤੈਨੂੰ ਕੀ ਲੱਗਦਾ ਮੈਨੂੰ ਕੋਈ ਫਿਕਰ ਨਹੀਂ ਆ? ਮੈਨੂੰ ਵੀ ਉਹਨਾਂ ਦੇ ਭਵਿੱਖ ਦਾ ਫਿਕਰ ਆ।
ਸੱਚੀ ਪੁੱਛੋ ਨਾ ਤੇ ਮੇਰਾ ਦਿਲ ਹੀ ਨਹੀਂ ਕਰਦਾ ਕਿ ਮੈਂ ਆਪਣੇ ਬੱਚਿਆਂ ਦਾ ਨਾਂ ਤੁਹਾਡੇ ਨਾਂ ਨਾਲ ਜੋੜਾਂ। ਮੇਰਾ ਵੱਸ ਚੱਲੇ ਨਾ ਮੈਂ ਹੁਣੇ ਇੱਥੋਂ ਚੱਲ ਜਾਂ। ਪਤਾ ਨਹੀਂ ਕਿਉਂ ਮੈਨੂੰ ਥੋੜਾ ਟਾਈਮ ਇੱਥੇ ਬਸ ਰੁਕਣਾ ਪੈਣ ਦਿਆ।
ਮੇਰੀ ਗੱਲ ਸੁਣ, ਕਿਉਂ ਇਦਾਂ ਦੀ ਗੱਲਾਂ ਕਿਉਂ ਸੋਚਦੀ ਆ?
ਥੋੜਾ ਟਾਈਮ ਮੰਗਿਆ ਵਾ, ਮੈਂ ਸੱਚੀ ਕੁਛ ਨਾ ਕੁਛ ਕਰਦਾ ਵਾ ਹੁਣ। ਤੂੰ ਇਦਾਂ ਦੀ ਗੱਲ ਦਿਲ 'ਚ ਨਾ ਲਈ ਹੁਣ।
ਰਣਜੀਤ, ਮੈਂ ਵੀ ਤੁਹਾਡੇ ਕੋਲ ਥੋੜਾ ਹੀ ਟਾਈਮ ਮੰਗਿਆ ਹੈ। ਮੈਂ ਇੱਥੇ ਸਦਾ ਨਹੀਂ ਰਹਿਣਾ। ਅੱਜ ਸੁਣ ਲਓ ਮੇਰੀ ਗੱਲ, ਮੈਂ ਇੱਥੇ ਕੁਛ ਟਾਈਮ ਵਾਸਤੇ ਹਾਂ ਬਸ।
ਤੂੰ ਪਤਾ ਨਹੀਂ ਉਹੀ ਗੱਲ ਹੋਈ ਨਾ ਫਿਰ। ਮੈਂ ਤੈਨੂੰ ਤਾਂ ਹੀ ਕਹਿੰਦਾ ਤੂੰ ਉਧਰ ਨਾ ਜਾ। ਪਤਾ ਨਹੀਂ ਕਿਹੜੀ ਪੱਟੀ ਪੜਾ ਕੇ ਤੈਨੂੰ ਭੇਜ ਦਿੱਤਾ ਉਹਨਾਂ ਨੇ। ਬਸ ਇੱਕੋ ਰੱਟ ਫੜ ਕੇ ਬਹਿ ਗਈ ਤੂੰ ਅੱਜ ਹੁਣ। ਪਹਿਲਾਂ ਤਾਂ ਮਾੜੀ ਮੋਟੀ ਗੱਲ ਸੁਣ ਲਈ ਨਹੀਂ, ਹੁਣ ਤੂੰ ਉਹ ਵੀ ਨਹੀਂ ਸੁਣਦੀ।
ਪਤਾ ਨਹੀਂ ਕਿਹੜਾ ਦਿਨ ਸੀ, ਕਾਲੇ ਮੂੰਹ ਵਾਲੀ ਇਸ ਘਰ ਚ ਆਈ ਸੀ। ਸਾਡੇ ਘਰ ਦਾ ਬੇੜਾ ਗਰਕ ਕਰਕੇ ਰੱਖਤਾ ਇਹਨੇ। ਕੋਈ ਹਸਬੈਂਡ ਵਾਈਫ ਦਾ ਰਿਸ਼ਤਾ ਹੀ ਨਹੀਂ ਰਹਿ ਗਿਆ। ਮੈਂ ਨਹੀਂ ਚਾਹੁੰਦੀ ਰਣਜੀਤ ਕਿ ਮੇਰੇ ਬੱਚੇ ਇੱਥੇ ਰਹਿਣ, ਉਹਨਾਂ ਦੀ ਪਰਵਰਿਸ਼ ਇਹਨਾਂ ਹਾਲਾਤਾਂ 'ਚ ਹੋਵੇ ਤੇ ਉਹ ਇਹ ਸਾਰਾ ਕੁਝ ਫੀਲ ਕਰਨ ਤੇ ਦੇਖਣ।